ਆ ਜਾਓ ਬਾਈ, ਤੁਹਾਨੂੰ ਗੱਠਾ ਬਣਾਉਣ ਦਾ ਸਾਰਾ ਪ੍ਰੋਸੈਸ ਦਿਖਾਉਣਾ ਕਿਵੇਂ ਚੱਲਦਾ ਹੈਗਾ। ਆਹ ਮਸ਼ੀਨ ਆ ਇਹਦੀ ਤੇ ਆਹ ਦੇਖੋ, ਇਹਦੇ ਵਿੱਚ ਗੱਠ ਵੱਜਦੀ ਹੈਗੀ। ਉਹ ਆਟੋਮੈਟਿਕ ਆ ਰਿਹਾ, ਉਹਦੇ ਕੱਟਿਆ ਜਾਊਗਾ। ਇਹ ਸਾਰੀ ਟਾਈਮਿੰਗ ਰਲਾਈ ਹੋਈ ਇਹਦੇ ਨਾਲ ਹਨਾ, ਓਨੇ ਚਿਰ ਚ ਇੱਧਰ ਗੱਠ ਬਣ ਜਾਂਦੀ, ਓਨੇ ਚਿਰ ਚ ਉਹ ਲਪੇਟਦੀ ਆ।
ਹਾਂ ਹਾਂ, ਉਹਨੇ ਚ ਲਪੇਟਦੀ ਆ। ਉਹ ਮਸ਼ੀਨ ਦਾ ਕੰਮ ਆ ਜਿਹੜੀ ਸਾਰੀ ਬਟਨ ਪੰਪ ਵਾਲੀ ਦਾ।
ਹੂੰ ਹਾਂ, ਉਹ ਜਿਹੜਾ ਆਟੋਮੈਟਿਕ ਸਿਸਟਮ ਆ।
ਆਹ ਤਾਂ ਸੈਂਸਰ ਨਾਲ ਚੱਲਦਾ, ਜਦੋਂ ਇਹਦੇ ਆ ਜਾਂਦੀ ਸੈਂਸਰ ਉਹ ਫਿਰ ਫਿਰ ਚੱਲਦਾ ਹੋਣਾ। ਮਾੜੇ ਮੋਟੇ ਟਾਈਮਿੰਗ ਹਟਦੀ ਜਾਂਦੇ ਨਹੀਂ, ਹੁਣ ਜਿਵੇਂ ਉਹ ਆ ਗਿਆ, ਸੈਂਸਰ ਨਾਲ ਚੱਲਦਾ ਉਹ ਵੀ।
ਦੇਖੋ। ਹਾਂ,
ਉਹ ਉਹ ਡਿਟੈਕਟ ਕਰਦਾ ਵੀ ਵਜਨ ਆ ਗਿਆ ਵੀ।
ਆ ਦੇ, ਹਾਂ, ਹਾਈਡ੍ਰੋਲਿਕ ਆ ਸਾਰੀ ਇਹ।
ਹਾਂ।
ਆ ਦੇ ਇੱਧਰ ਪੰਪ ਚੱਲਦਾ ਉਹਦੇ। ਸਾਰਾ ਆਹ ਸਟਾਰਟਰ ਇਹਦਾ ਕੰਮ ਕਰਦਾ ਹਨਾ।
ਹਾਂ ਬਈ, ਉਹ ਆਟੋ ਕਰਕੇ ਛੱਡਦਾ ਇਹ।
ਬਾਏ ਆਟੋ ਤੇ ਲਾਦਾ ਹੁਣ।
ਹਾਂ, ਬਸ ਆਪੇ ਚੱਲੀ ਜਾਣਾ ਨੇ।
ਠੀਕ ਆ। ਇਹ ਮੈਨੂਅਲ ਵੀ ਹੋ ਜਾਂਦਾ ਆ ਬਟਨ ਤੋਂ, ਜੇ ਹੱਥ ਨਾ ਕਰਨਾ, ਜੇ ਗੱਠ ਪੱਟੀ ਛੋਟੀ ਕਰਨੀ ਆ।
ਹਾਂ ਹਾਂ ਹਾਂ, ਪਰ ਉਹ ਵਜਨ ਵੱਧ ਜਾਂਦਾ ਪਿੱਛੋਂ।
ਅੱਛਾ, ਇੱਥੇ ਹੀ ਹੁੰਦਾ ਉਹ ਸਾਰਾ ਸਿਸਟਮ।
ਹਾਂ, ਇਹਦੇ ਪਿੱਛੇ
ਹੁਣ ਕਿੰਨੇ ਵੇਟ ਦੀ ਇਹ ਆਹ ਕੀ ਹੁਣ ਚੱਲਦਾ ਇਹਦੇ ਵਿੱਚ?
ਇਹ ਤਾਂ ਉਹਦਾ ਉਹ ਕਰਦੀ ਆ ਨਾ ਵੀ ਇੰਨੇ ਪਰਸੈਂਟ ਮਾਲ ਲੈ ਲਿਆ। ਨਹੀਂ, ਹਾਂ, ਨਹੀਂ ਨਹੀਂ, ਇਹ ਤਾਂ ਗੇੜੇ ਆ ਇਹਦੇ, ਪੱਚੀ ਗੇੜੇ ਦੇਊਗੀ ਇਹ।
ਅੱਛਾ, ਵੀ ਗਿਆਰਾਂ ਪਰਸੈਂਟ, ਬਾਰਾਂ ਪਰਸੈਂਟ, ਇਹ ਪੱਚੀ ਗੇੜੇ ਦੇਊ। ਠੀਕ ਆ।
ਹਾਂ, ਜੇ ਪੱਚੀ ਪਰਸੈਂਟ ਹੋ ਗਈ ਜਾਂ ਉਹ ਹੋ ਗਈ ਬੱਤੀ ਹੋ ਗਈ, ਇਹ ਗੱਠ ਦਾ ਗਿਆ।
ਹਾਂ, ਆਹ ਇਕਵੰਜਾ ਪਰਸੈਂਟ ਹੋ ਗਈ,
ਹਾਂ, ਉਹ ਗੱਠ ਦੇ ਹਿਸਾਬ ਨਾਲ।
ਲੀਡਿੰਗ ਆਫ ਹੋ ਗਈ, ਓਪਨਿੰਗ ਹੋ ਗਈ, ਕਲੋਜ਼ ਹੋ ਗਿਆ ਹੁਣ, ਉਹਦੇ ਕਲੋਜ਼ ਲਿਖਿਆ ਆ ਗਿਆ ਅੱਗੇ। ਅਨਲੋਡਿੰਗ ਹੋਣ ਲੱਗ ਗਈ ਹੁਣ।
ਕਾਹ ਦੀ ਮੋਟਰ ਆ ਬਈ ਆਹ?
ਵੀਹ ਦੀ ਆ।
ਵੀਹ ਦੀ ਮੋਟਰ ਆ।
ਆਵੇ
ਆਹ ਸਾਰਾ ਸਟਾਰਟਰ ਆ, ਇੱਥੋਂ ਆ ਸੈਂਸਰ ਆ ਇਹਦੇ ਸਾਰੇ।
ਆ ਸਾਰੇ ਅੱਡੋ ਅੱਡ ਇਹਨੇ ਸੈਂਸਰ ਜਿਵੇਂ ਇਹਨੇ ਚੱਲਣਾ, ਅੱਡੋ ਅੱਡ ਸਾਰਾ ਕੁਝ ਕਰਨਾ ਇਹਨੇ।
ਠੀਕ ਆ, ਠੀਕ ਆ, ਸੈਂਸਰ ਆ ਇਹ।
ਹਾਂ, ਸੈਂਸਰ ਆ ਗਈ।
ਉਹ ਮੁੱਕ ਗਿਆ ਰੂਲਾ ਜਾਂਦਾ ਹਾਲਾ।